ਲਾਗੀ ਵਾਰ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ। ਗੋਬਿੰਦ ਜੀਵਨ ਪ੍ਰਾਨ ਧਨ ਰੂਪ, ਅਗਿਆਨ ਮੋਹ ਮਗਨ ਮਹ ਪ੍ਰਾਨੀ, ਅੰਧਿਆਰੇ ਮਹਿ ਦੀਪ। ਗੋਬਿੰਦ ਜੀਵਨ ਪ੍ਰਾਨ ਧਨ ਰੂਪ, ਅਗਿਆਨ ਮੋਹ ਮਗਨ ਮਹ ਪ੍ਰਾਨੀ, ਅੰਧਿਆਰੇ ਮਹਿ ਦੀਪ। ਰਹਾਉ। ਸਫਲ ਦਰਸ਼ਨ ਤੁਮਾਰਾ ਪ੍ਰਭ ਪ੍ਰੀਤਮ, ਚਰਨ ਕਮਲ ਅਨੂਪ। ਅਨਿਕ ਬਾਰ ਕਰੋ ਤਹਿ ਬੰਦਨਾ, ਮਨੈ ਚਰਾਵੋ ਧੂਪ। ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਹੀ ਤੁਮਾਰੀ ਲੂਕ। ਕਾਢ ਲੇਹੁ ਨਾਨਕ ਆਪਣੇ ਕਉ, ਸੰਸਾਰ ਪਾਵਕ ਕੇ ਕੂਪ। ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਹੀ ਤੁਮਾਰੀ ਲੂਕ। ਕਾਢ ਲੇਹੁ ਨਾਨਕ ਆਪਣੇ ਕਉ, ਸੰਸਾਰ ਪਾਵਕ ਕੇ ਕੂਪ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਭਾਗਾਂ ਵਾਲੇ ਹਾਂ ਅਸੀਂ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਅੰਮ੍ਰਿਤਮਈ ਪਾਵਨ ਬਾਣੀ ਦੇ ਅੰਮ੍ਰਿਤ ਬੋਲਾਂ ਦੇ ਨਾਲ ਰਲ ਮਿਲ ਕੇ ਸਾਂਝ ਬਣਾਉਣ ਦਾ ਯਤਨ ਕਰਦੇ ਹਾਂ। ਨਿਤਾ ਪ੍ਰਤੀ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਅੰਮ੍ਰਿਤਮਈ ਪਾਵਨ ਬਚਨਾਂ ਦਾ ਪਾਠ ਰਲ ਮਿਲ ਕੇ ਸਰਵਣ ਕੀਤਾ। ਜੈਤਸਰੀ ਰਾਗ ਦੇ ਬੋਲ ਗੁਰੂ ਅਰਜਨ ਸਾਹਿਬ ਜੀ ਦੇ ਸੱਤ ਸੌ ਇੱਕ ਨੰਬਰ ਅੰਗ ਤੇ।
ਕੱਲ੍ਹ ਦੇ ਦਿਨ ਵੀ ਇਹਨਾਂ ਦੀ ਅਸੀਂ ਵਿਚਾਰ ਕੀਤੀ ਸੀ, ਨਾਲ ਨਾਲ ਇਤਿਹਾਸ ਦੀ ਵਿਚਾਰ ਸਾਕਾ ਜੂਨ ਉੱਨੀ ਸੌ ਚੁਰਾਸੀ ਦੇ ਸਬੰਧ ਦੇ ਵਿੱਚ। ਆਓ ਜੀ, ਅਗਲੇਰੀਆਂ ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ। ਦੋਨੇ ਹੱਥ ਜੋੜ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਰਹਿਮਤ ਕਰਦੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਮੇਰੇ ਜੀਵਨ ਦਾ ਆਸਰਾ ਬਣ ਗਿਆ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਮੇਰੇ ਦੇ ਲਈ ਉਹ ਧਨ ਖਜ਼ਾਨਾ ਹੈ ਜਿਹੜਾ ਖਰਚਿਆਂ ਵੀ ਮੁੱਕਦਾ ਨਹੀਂ ਹੈ। ਦੁਨੀਆ ਦਾ ਧਨ ਪਦਾਰਥ ਭਾਵੇਂ ਜਿੰਨਾ ਮਰਜ਼ੀ ਹੋਵੇ ਇਨਸਾਨ ਦੇ ਕੋਲ, ਜੇ ਉਸ ਦੇ ਵਿੱਚ ਕਮਾਈ ਹੋ ਰਹੀ ਹੈ, ਵਾਧਾ ਹੋ ਰਿਹਾ, ਤਾਂ ਸੁਭਾਵਿਕ ਗੱਲ ਹੈ ਵੱਧ ਰਿਹਾ ਹੈ। ਜੇ ਖਰਚਿਆ ਜਾ ਰਿਹਾ ਤੇ ਉੱਥੇ ਘਾਟਾ ਹੀ ਘਾਟਾ, ਫਿਰ ਹੌਲੀ ਹੌਲੀ ਮੁੱਕਦਾ ਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਨਾਮ ਧਨ ਐਸਾ ਹੈ, ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ ਵੀ ਇਸ ਨੂੰ ਜਿੰਨਾ ਖਰਚੋਗੇ, ਇਸ ਨੂੰ ਜਿੰਨਾ ਵੰਡੋਗੇ, ਇਹਦੇ ਵਿੱਚ ਘਾਟ ਨਹੀਂ, ਇਹਦੇ ਵਿੱਚ ਵਾਧ ਹੀ ਹੈ, ਇਹਦੇ ਵਿੱਚ ਵਾਧਾ ਹੀ ਹੋਏਗਾ। ਤੇ ਇਹ ਐਸੀ ਨਾਮ ਧਨ ਦੀ ਕਰੰਸੀ ਹੈਗੀ ਹੈ, ਇਕੱਲੀ ਇਸ ਦੇਸ਼ ਦੇ ਵਿੱਚ ਨਹੀਂ, ਹਰ ਇੱਕ ਦੇਸ਼ ਦੇ ਵਿੱਚ ਉਹ ਬਰਾਬਰ ਹੀ ਚੱਲਦੀ। ਇੰਡੀਆ ਦੀ ਕਰੰਸੀ ਇੰਡੀਆ ਦੇ ਵਿੱਚ ਹੀ ਚੱਲੇਗੀ, ਕੈਨੇਡਾ ਦੀ ਕਰੰਸੀ ਉੱਥੇ ਹੀ ਚੱਲੇਗੀ, ਯੂ ਐਸ ਦੀ ਉੱਥੇ ਹੀ ਚੱਲੇਗੀ। ਬਦਲ ਜਾਂਦਾ ਨਾ ਦੇਸ਼, ਸਭ ਕੁਛ ਉਹਨਾਂ ਦੇ ਰੀਤੀ ਰਿਵਾਜ ਦੇ ਤਹਿਤ ਅਸੀਂ ਹੋ ਜਾਂਦੇ ਹਾਂ। ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਖਜ਼ਾਨਾ ਨਾਮ ਬਾਣੀ ਦਾ ਐਸਾ ਹੈ, ਹਰ ਥਾਂ ਦੇ ਉੱਤੇ ਇੱਕੋ ਹੀ ਜਿਹਾ ਹੈ। ਹਾਂ, ਗੁਰੂ ਕਾ ਸਿੱਖ ਇਸ ਨੂੰ ਖਰਚਣ ਦੇ ਲਈ ਤਿਆਰ ਹੋਣਾ ਚਾਹੀਦਾ ਹੈ। ਗੁਣਾਂ ਦੀ ਸਾਂਝ ਬਣਾਉਣ ਵਾਲਾ ਹਰ ਇੱਕ ਦੇ ਨਾਲ ਹੋਣਾ ਚਾਹੀਦਾ ਹੈ। ਪਾਤਸ਼ਾਹ, ਮੈਨੂੰ ਤੇਰੀ ਨਾਮ ਬਾਣੀ ਦਾ ਆਸਰਾ ਮਿਲਿਆ, ਮੈਂ ਭਾਗਾਂ ਵਾਲਾ। ਰਹਿਮਤ ਹੋਈ, ਅਗਿਆਨਤਾ ਦੇ ਹਨੇਰੇ ਦੇ ਵਿੱਚੋਂ ਤੁਸੀਂ ਮੈਨੂੰ ਕੱਢ ਲਿਆ, ਜਿਹਦੇ ਵਿੱਚ ਨਿੱਤਾ ਪ੍ਰਤੀ ਮੈਂ ਰਹਿੰਦਾ ਸੀ। ਉਸ ਹਨੇਰੇ ਦੇ ਵਿੱਚੋਂ ਮੈਨੂੰ ਤੁਸੀਂ ਦਾਤ ਕਿਹੜੀ ਦਿੱਤੀ ਹੈ? ਗਿਆਨ ਦੀ ਦਾਤ। ਕਬੀਰ ਸਾਹਿਬ ਜੀ ਦੇ ਪਾਵਨ ਬਾਣੀ ਦੇ ਬੋਲ ਨੇ, ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨ ਮਿਲਿਓ ਸੋਈ। ਭਾਈ, ਤੁਹਾਡੇ ਕੋਲੇ ਬਹੁਤ ਕੁਝ ਹੈ, ਪਰ ਜੇਕਰ ਤੁਸੀਂ ਸਹਿਜ ਦੇ ਵਿੱਚ ਨਹੀਂ ਆ ਸਕੇ, ਜ਼ਿੰਦਗੀ ਦੇ ਅੰਦਰ ਟਿਕਾ ਨਹੀਂ ਲੈ ਕੇ ਆ ਸਕੇ, ਜ਼ਿੰਦਗੀ ਨੂੰ ਸੁਚੱਜੇ ਢੰਗ ਤਰੀਕੇ ਦੇ ਨਾਲ ਜਿਉ ਨਹੀਂ ਸਕੇ, ਉਸ ਚੀਜ਼ਾਂ ਦਾ ਕੋਈ ਲਾਭ ਨਹੀਂ ਰਹਿ ਜਾਂਦਾ। ਧਰਮ ਗ੍ਰੰਥਾਂ ਦਾ ਤੁਸੀਂ ਅਧਿਐਨ ਕੀਤਾ, ਬਹੁਤ ਵਧੀਆ ਗੱਲ ਹੈ, ਪਰ ਉਸ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਕੀ ਬਦਲਾਅ ਆਇਆ?
ਪੜ੍ਹਿਆ ਤੁਸੀਂ, ਪਾਠ ਕੀਤਾ ਤੁਸੀਂ, ਧਰਮ ਦਾ ਕਾਰਜ, ਤੇ ਇਹ ਕਾਰਜ ਐਸਾ ਹੈ, ਇਸ ਦੇ ਵਿੱਚੋਂ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ, ਅਡੋਲਤਾ ਮਿਲਦੀ ਹੈ, ਇਨਸਾਨ ਦਾ ਚਿੱਤ ਇਕਾਗਰ ਹੁੰਦਾ ਹੈ। ਕਬੀਰ ਸਾਹਿਬ ਜੀ ਕਹਿੰਦੇ ਹੋਇਆ ਹੀ ਨਹੀਂ ਕੁਛ ਵੀ, ਹੋਇਆ ਹੀ ਨਹੀਂ ਕੁਛ ਵੀ, ਸਭ ਕੁਛ ਹੀ ਉਦਾਂ ਦਾ ਉਦਾਂ ਰਿਹਾ, ਸਗੋਂ ਦੀ ਹੰਕਾਰ ਵਧਾ ਲਿਆ। ਇਹਨਾਂ ਧਰਮ ਗ੍ਰੰਥਾਂ ਦਾ ਅਧਿਐਨ ਕਰਕੇ ਮਨ ਦੀਆਂ ਉਲਝਣਾਂ ਘਟਣੀਆਂ ਸੀਗੀਆਂ, ਖਤਮ ਹੋਣੀਆਂ ਸੀਗੀਆਂ, ਤੁਸੀਂ ਹੋਰ ਵਧਾ ਲਈਆਂ, ਲੜਾਈ ਝਗੜੇ ਸ਼ੁਰੂ ਕਰ ਦਿੱਤੇ। ਪੜ੍ਹੇ ਸੁਨੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਅੱਗੇ ਕਹਿੰਦੇ ਅੰਧਿਆਰੇ ਦੀਪਕ ਚਹੀਐ, ਇੱਕ ਬਸਤ ਅਗੋਚਰ ਲਹੀਐ। ਜਿਸ ਢੰਗ ਤਰੀਕੇ ਦੇ ਨਾਲ ਹਨੇਰੇ ਦੇ ਵਿੱਚ ਦੀਵੇ ਦੀ ਲੋੜ ਪੈਂਦੀ ਹੈ, ਹਿਰਦੇ ਅੰਤਰ ਆਤਮੇ ਦੇ ਵਿੱਚ ਜੇਕਰ ਚਾਨਣ ਕਰਨਾ ਹੈ ਤੇ ਉਸ ਦੇ ਲਈ ਗੁਰੂ ਗਿਆਨ ਦੀ ਪ੍ਰਗਾਸ਼ ਦੀ ਲੋੜ ਹੈ। ਬਸਤ ਅਗੋਚਰ ਲਹੀਐ, ਅਗੋਚਰ ਪਹੁੰਚ ਤੋਂ ਬਾਹਰ। ਬਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਕਹਿੰਦੇ ਇਹ ਦੀਪਕ ਐਸਾ ਜਿਹੜਾ ਅੰਦਰ ਆਤਮੇ ਨੂੰ ਇੰਨਾ ਗਿਆਨ, ਅੰਤਰ ਆਤਮੇ ਨੂੰ ਇੰਨੀ ਰੋਸ਼ਨੀ, ਇੰਨਾ ਪ੍ਰਕਾਸ਼ ਦਿੰਦਾ ਹੈ, ਇਸ ਦੇ ਉੱਤੇ ਫਿਰ ਹੁਣ ਕੋਈ ਪ੍ਰਭਾਵ ਨਹੀਂ ਪੈਂਦਾ ਦੁਨੀਆ ਦੇ ਖਿਆਲਾਂ ਦਾ, ਦੁਨੀਆ ਦੇ ਵਿਚਾਰਾਂ ਦਾ। ਰਹਿਮਤ ਬਖਸ਼ਿਸ਼ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਹਨੇਰੇ ਦੇ ਵਿੱਚ ਵੀ ਚਾਨਣ ਕਰ ਦਿੱਤਾ। ਗੱਲ ਇਹ ਹੈ ਵੀ ਇਨਸਾਨ ਆਪਣੇ ਆਪ ਦੇ ਵਿੱਚ ਚਾਨਣ ਕਰਨ ਦੀ ਜੁਗਤ ਗੁਰੂ ਤੋਂ ਸਿੱਖਣ ਵਾਲਾ ਹੋਵੇ। ਸਾਹਿਬ ਜੀ ਰਹਿਮਤ ਕਰਦੇ, ਸਫਲ ਦਰਸ਼ਨ ਪ੍ਰਭ ਤੁਮਾਰਾ ਪ੍ਰਭ ਪ੍ਰੀਤਮ ਚਰਨ ਕਮਲ ਅਨੂਪ। ਅਨੂਪ ਦਾ ਅਰਥ ਹੁੰਦਾ ਹੈ ਜੀ ਸੋਹਣਾ ਸੁਚੱਜਾ, ਜਿਸ ਦੀ ਉਪਮਾ, ਜਿਸ ਦੀ ਸਿਫਤ ਸਲਾਹ ਦੇ ਲਈ ਸਾਡੇ ਕੋਲੇ ਕੋਈ ਵਰਡਸ ਨਾ ਹੋ। ਅਸੀਂ ਆਮ ਕਰਕੇ ਕਹਿੰਦੇ ਆ ਵੀ ਸਾਡੇ ਕੋਲੇ ਇੰਨੀ ਖੁਸ਼ੀ ਹੈ, ਇਸ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ, ਐਕਸਪਲੇਨ ਨਹੀਂ ਕਰ ਸਕਦੇ। ਖੁਸ਼ੀ ਇੰਨੀ ਹੈ, ਚਾਅ ਇੰਨਾ ਹੈ। ਕਹਿੰਦੇ ਰੱਬ ਦਾ ਵਰਤਾਰਾ, ਰੱਬ ਦੀ ਇੰਨੀ ਖਲਕਤ ਦੇ ਵਿੱਚ ਪਸਾਰਾ ਹੀ ਐਸਾ ਹੈ ਕਿ ਅਸੀਂ ਉਸ ਨੂੰ ਸਲਾਹ ਹੀ ਨਹੀਂ ਸਕਦੇ ਵੀ ਕਿੰਨਾ ਕੁਝ ਹੈਗਾ ਉਸ ਦੇ ਅੰਦਰ। ਅਸੀਂ ਪਾਵਨ ਬਾਣੀ ਦੇ ਬੋਲ ਪੜ੍ਹਦੇ ਹਾਂ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੂੰ। ਪਾਤਸ਼ਾਹ ਤੇਰੀ ਮਹਿਮਾ ਮੈਂ ਕਿਵੇਂ ਬਿਆਨ ਕਰਾਂ, ਤੂੰ ਠਾਕੁਰ ਊਚ ਭਗਵਾਨਾ। ਮੈਂ ਤਾਂ ਇੱਕ ਨਿਮਾਣਾ ਜਿਹਾ ਜੀ ਹਾਂ, ਤੂੰ ਸਮੁੱਚੀ ਸ੍ਰਿਸ਼ਟੀ ਨੂੰ ਹੀ ਪਾਲ ਰਿਹਾ ਹੈ।
ਤੇਰੀ ਵੱਡੀ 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 ਰਹਿਮਤ ਹੈ। ਖੈਰ, ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡਾ ਦਰਸ਼ਨ ਦੀਦਾਰਾ ਸਫਲਾ ਹੈ, ਜਿਹੜਾ ਕਿ ਮੇਰੇ ਹਰ ਇੱਕ ਚਾਅ ਨੂੰ ਪੂਰਾ ਕਰਨ ਵਾਲਾ ਹੈ। ਤੇਰੇ ਦਰ ਦੇ ਉੱਤੇ ਆਇਆ, ਦਰਸ਼ਨ ਕੀਤਿਆਂ ਮੈਨੂੰ ਹਰ ਇੱਕ ਚੀਜ਼ ਮਿਲਦੀ ਹੈ। ਦਰਸ਼ਨ ਅਸੀਂ ਸਰੀਰ ਕਰਕੇ ਬਹੁਤਾਤ ਵੱਡੀ ਗਿਣਤੀ ਦੇ ਵਿੱਚ ਜਾਣਦੇ ਹਾਂ, ਦੇਖਦੇ ਹਾਂ ਵੀ ਸਰੀਰ ਕਰਕੇ ਦਰਸ਼ਨ ਸਾਨੂੰ ਹੋਣ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਜਦੋਂ ਵੀ ਦਰਸ਼ਨਾਂ ਦੀ ਵਿਆਖਿਆ ਕੀਤੀ ਹੈ, ਦਰਸ਼ਨ ਦਾ ਐਕਸਪਲੇਨ ਕੀਤਾ ਹੈ, ਉੱਥੇ ਇੱਕੋ ਇੱਕ ਗੱਲ ਕੀਤੀ ਹੈ, ਕਹਿੰਦੇ ਸਰੀਰ ਕਰਕੇ ਦਰਸ਼ਨ ਕੀਤਿਆਂ ਗੱਲ ਨਹੀਂ ਉਹ ਹੈ ਬਣਨੀ। ਸਰੀਰ ਕਰਕੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜੇ ਦਰਸ਼ਨ ਕਰਨੇ ਨੇ ਗੁਰੂ ਦੇ, ਦਰਸ਼ਨ ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੇ ਨਾਲ ਵਿਚਾਰ ਕੀਤਿਆਂ। ਕਿਸੇ ਮਨੁੱਖ ਦੇ ਬਾਰੇ ਤੁਸੀਂ ਜਾਣਨਾ ਹੋਵੇ, ਉਸ ਦੇ ਕੋਲੇ ਤੁਸੀਂ ਚਾਹੇ ਇੱਕ ਮਹੀਨਾ, ਇੱਕ ਸਾਲ, ਦਸ ਸਾਲ ਰਹਿ ਲਓ, ਪਰ ਜੇਕਰ ਤੁਹਾਡੀ ਉਹਦੇ ਨਾਲ ਬੋਲਚਾਲ ਨਹੀਂ ਹੋ ਰਹੀ, ਤੁਹਾਡੇ ਵਿਚਾਰ ਇੱਕ ਦੂਜੇ ਦੇ ਨਾਲ ਸਾਂਝੇ ਨਹੀਂ ਹੋ ਰਹੇ, ਤੁਸੀਂ ਉਹਦੇ ਬਾਰੇ ਨਹੀਂ ਕਹਿ ਸਕਦੇ ਕੁਝ ਵੀ। ਅਸੀਂ ਬੇਸ਼ੱਕ ਬਾਹਰੋਂ ਕਹਿ ਦਿੱਤਾ ਬੜਾ ਧਨੀ ਹੈ, ਬੜੇ ਪੈਸੇ ਵਾਲਾ, ਉੱਚੀ ਪਰਸਨੈਲਿਟੀ ਹੈ, ਸੋਹਣਾ ਹੈ, ਕਾਰੋਬਾਰ ਵਧੀਆ ਹੈ, ਠੀਕ ਹੈ, ਬਾਹਰੋਂ ਦਿਖ ਰਿਹਾ, ਕੋਈ ਗੱਲ ਨਹੀਂ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਸਾਡੇ ਸ਼ਹਿਨਸ਼ਾਹ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਉੱਚੇ ਨੇ, ਵੱਡੇ ਨੇ, ਅਸੀਂ ਕਹਿੰਦੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਇਹ ਕਿਹਾ ਹੋਇਆ ਕਦੋਂ ਪ੍ਰਵਾਨ ਹੈ? ਉਸ ਵੇਲੇ ਪ੍ਰਵਾਨ ਹੈ ਜਦੋਂ ਅਸੀਂ ਬਾਣੀ ਨੂੰ ਜਾਣਿਆ ਵੀ ਹਾਂ ਸੱਚੀ ਹੋਈ ਇਹ ਗੱਲ ਹੈ। ਜਿਹੋ ਜਿਹਾ ਗੁਰੂ ਦੇ ਬਾਬਤ ਸੁਣਿਆ ਸੀ ਤਿਹੋ ਜਿਹਾ ਮੈਂ ਜਦੋਂ ਸਤਿਗੁਰੂ ਜੀ ਦੇ ਨਾਲ ਵਿਚਾਰਾਂ ਕੀਤੀਆਂ, ਸਤਿਗੁਰੂ ਜੀ ਦੀ ਬਾਣੀ ਨੂੰ ਸਮਝਿਆ, ਮੈਨੂੰ ਪਤਾ ਲੱਗ ਗਿਆ ਹੈਗਾ ਸੱਚੀ ਹੋਈ ਧੰਤਾ ਯੋਗ, ਪੂਜਣ ਯੋਗ, ਦਰਸ਼ਨ ਦੀਦਾਰੇ ਕਰਨ ਯੋਗ ਹੈ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੈ ਵਿਚਾਰ। ਪਰ ਇਹ ਵੀ ਗੱਲ ਨਾਲ ਹੈ ਕਿ ਦਰਸ਼ਨ ਕੱਲਾ ਸਰੀਰ ਕਰਕੇ ਨਹੀਂ, ਆਤਮਾ ਕਰਕੇ ਵੀ ਹੋਣਾ ਚਾਹੀਦਾ। ਖਿਆਲ ਦੇ ਸ਼ਬਦ ਦੇ ਸਦਕਾ ਅਨਿਕ ਬਾਰ ਕਰੋ ਤਹਿ ਬੰਦਨ ਮਨੈ ਚਰਾਵੋ ਧੂਪ। ਪਾਤਸ਼ਾਹ, ਮੈਂ ਤੇਰੇ ਦਰਸ਼ਨ ਦੀਦਾਰਿਆਂ ਦੇ ਲਈ ਇੱਕ ਨਹੀਂ ਅਨੇਕਾਂ ਵਾਰੀ ਹੀ ਨਤਮਸਤਕ ਹੋਣਾ ਤੇਰੇ ਦਰ ਤੇ, ਅਨੇਕਾਂ ਹੀ ਵਾਰ ਮੈਂ ਬੰਦਨ ਕਰਨ ਦੇ ਲਈ ਵੀ ਤਿਆਰ ਹਾਂ। ਜੋ ਤੇਰੇ ਦਰ ਦੇ ਉੱਤੇ ਪ੍ਰਵਾਨ ਹੋ ਜਾਏ, ਮੈਂ ਉਹ ਹਰ ਇੱਕ ਚੀਜ਼ ਤੈਨੂੰ ਭੇਟ ਕਰਨ ਦੇ ਲਈ ਤਿਆਰ ਹਾਂ, ਪਰ ਮੈਨੂੰ ਤੇਰੇ ਦੀਦਾਰੇ ਹੋ ਜਾਣ।
ਮੈਨੂੰ ਤੇਰੀ ਸਮਝ ਆ ਜਾਏ। ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਹੀ ਤੁਮਾਰੀ ਲੂਕ। ਪਾਤਸ਼ਾਹ, ਜਿੱਥੇ ਤੁਸੀਂ ਰੱਖਦੇ ਹੋ, ਰਹਿਮਤ ਕਰਿਓ, ਬਚਾਉਂਦੇ ਹੋ, ਉਹ ਮੈਨੂੰ ਦਰ ਦੇ ਦਿਓ। ਜਿਤ ਦੁਆਰੈ ਉਬਰੈ ਤਿਤ ਲੇਹੁ ਉਬਾਰ। ਉਹ ਮੈਨੂੰ ਰਾਹ ਰਸਤਾ ਦੱਸ ਦਿਓ, ਜੁਗਤ ਦੱਸ ਦਿਓ, ਬਿਧ ਦੱਸ ਦਿਓ, ਜਿਹਦੇ ਸਦਕਾ ਮੇਰਾ ਪਾਰ ਉਤਾਰਾ ਹੋ ਜਾਏ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਸਾਨੂੰ ਜਿੱਥੇ ਦੁਨਿਆਵੀ ਤੌਰ ਦੇ ਉੱਤੇ ਜੀਵਨ ਜਿਉਣ ਦੀ ਪ੍ਰੇਰਣਾ ਦਿੰਦੀ ਹੈ, ਉੱਥੇ ਆਤਮਿਕ ਤੌਰ ਦੇ ਉੱਤੇ ਵੀ ਜੀਵਨ ਜਿਉਣ ਦੀ ਪ੍ਰੇਰਣਾ ਦਿੰਦੀ ਹੈ। ਜਨਮ ਤੋਂ ਲੈ ਕੇ ਇਨਸਾਨ ਦੇ ਮਰਨ ਤੱਕ ਦੇ ਸਵਾਸਾਂ ਨੂੰ ਜਿਉਣ ਦੀ ਪ੍ਰੇਰਣਾ ਦਿੱਤੀ ਹੈ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਬਕਾਇਦਾ ਅਸੀਂ ਬਾਣੀ ਦੇ ਬੋਲ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਹਰ ਇੱਕ ਪਾਸੇ ਤੋਂ ਸਾਹਿਬ ਜੀ ਨੇ ਸਾਡੀ ਝੋਲੀ ਦੇ ਵਿੱਚ ਗਿਆਨ ਦੀ ਦਾਤ ਪਾਈ ਹੈ, ਸਮਝੇ ਪ੍ਰਾਣੀ। ਐਗਜ਼ਾਮਪਲਸ ਹਰ ਇੱਕ ਪਾਸਿਓਂ ਦਿੱਤੀ। ਅੱਛਾ, ਬੰਦੇ ਨੂੰ ਸਮਝਾਉਣ ਦੇ ਲਈ ਰੁੱਖਾਂ ਦੀਆਂ ਐਗਜ਼ਾਮਪਲਸ ਦਿੱਤੀਆਂ, ਪਸ਼ੂਆਂ ਦੀਆਂ ਐਗਜ਼ਾਮਪਲਸ ਦਿੱਤੀਆਂ, ਪੱਥਰਾਂ ਦੀਆਂ ਐਗਜ਼ਾਮਪਲਸ ਦਿੱਤੀਆਂ, ਪਾਣੀ ਤੱਕ ਦੀਆਂ ਐਗਜ਼ਾਮਪਲ ਦਿੱਤੀਆਂ। ਕਿਸ ਨੂੰ ਸਮਝਾਉਣ ਦੇ ਲਈ? ਬੰਦੇ ਦੇ ਲਈ। ਸਮੁੰਦਰ ਦੀ ਸਾਗਰ ਤੱਕ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਐਗਜ਼ਾਮਪਲਸ ਦਿੱਤੀ। ਕਿਉਂ ਦਿੱਤੀ? ਸਮੁੰਦਰ ਵਰਗਾ ਤੂੰ ਭਾਈ ਆਪਣਾ ਸੁਭਾਅ ਬਣਾ। ਸਮੁੰਦਰ ਦੇ ਵਿੱਚ ਤੁਸੀਂ ਪੱਥਰ ਸਿੱਟੋਗੇ, ਕੋਈ ਫਰਕ ਪੈਣ ਵਾਲਾ ਉਸ ਨੂੰ? ਕੋਈ ਫਰਕ ਨਹੀਂ ਪੈਣ ਵਾਲਾ। ਤੁਸੀਂ ਜੇਕਰ ਇੱਕ ਬਾਲਟੀ ਉਹਦੇ ਵਿੱਚ ਚਿੱਕੜ ਦੀ ਵੀ ਸਿੱਟ ਦਿਓਗੇ, ਉਸ ਨੂੰ ਫੇਰ ਵੀ ਨਹੀਂ ਫਰਕ ਪੈਣ ਵਾਲਾ। ਸੱਚੇ ਪਾਤਸ਼ਾਹ ਜੀ ਨੇ ਕਹਿਣਾ ਕੀਤਾ, ਭਾਈ ਤੇਰਾ ਵੀ ਸੁਭਾਅ ਉਦਾਂ ਦਾ ਹੋਵੇ। ਤੈਨੂੰ ਕੋਈ ਇੱਕ ਗੱਲ ਮਾੜੀ ਜਿਹੀ ਕਹਿ ਦਿੰਦਾ ਹੈ, ਤੂੰ ਛੇਤੀ ਕਿਤੇ ਗੁੱਸੇ ਦੇ ਵਿੱਚ ਆ ਜਾਂਦਾ। ਤੈਨੂੰ ਕੋਈ ਗੁੱਸੇ ਦੇ ਨਾਲ ਕਹਿ ਦੇ, ਤੈਨੂੰ ਕੋਈ ਅਪਸ਼ਬਦ ਬੋਲ ਦੇ, ਤੂੰ ਆਪਣੇ ਆਪ ਨੂੰ ਅਪਸੈਟ ਕਰ ਲੈਂਦਾ। ਨਹੀਂ ਨਹੀਂ, ਤੇਰਾ ਸੁਭਾਅ ਵੀ ਸਮੁੰਦਰ ਵਰਗਾ ਹੋਵੇ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਦਾ ਅਰਥ ਹੀ ਇਹ ਹੈ ਵੀ ਗੁਰੂ ਕੇ ਸਿੱਖ ਨੇ ਵੀ ਗੁਰੂ ਕੇ ਵਰਗਾ ਬਣਨਾ ਹੀ ਹੈ। ਜਿਵੇਂ ਪਾਣੀ ਦੀ ਬੂੰਦ ਸਮੁੰਦਰ ਦੇ ਵਿੱਚ ਜਾਇਆ ਉਹਦਾ ਹੀ ਰੂਪ ਹੋ ਜਾਂਦੀ ਹੈ, ਤੂੰ ਵੀ ਆਪਣੇ ਜੀਵਨ ਦੇ ਅੰਦਰ ਇੰਨਾ ਸਹਿਜ ਟਿਕਾ ਲੈ ਕੇ ਆਉਣਾ ਵੀ ਤੇਰੀ ਜ਼ਿੰਦਗੀ ਦਾ ਰਿਮੋਟ ਕੰਟਰੋਲ ਕਿਸੇ ਦੂਜੇ ਦੇ ਹੱਥ ਨਾ ਹੋਵੇ।
ਇਹ ਦਾਤ ਸਾਹਿਬ ਜੀ ਨੇ ਸਾਡੀ ਝੋਲੀ ਦੇ ਵਿੱਚ ਪਾਈ। ਪਾਤਸ਼ਾਹ, ਮੈਂ ਆਪਣਾ ਹਰ ਇੱਕ ਚੀਜ਼, ਤਨ ਮਨ ਧਨ ਸਭ ਕੁਝ ਅਰਪਣ ਕਰਨ ਦੇ ਲਈ ਤਿਆਰ ਹਾਂ, ਜਿਹਦੇ ਸਦਕਾ ਮੇਰਾ ਪਾਰ ਉਤਾਰਾ ਹੋ ਜੇ। ਮੈਂ ਦੁਨੀਆ ਦੇ ਮੋਹ ਮਾਇਆ ਦੇ ਪਦਾਰਥਾਂ ਦੇ ਵਿੱਚ ਫਸ ਕੇ ਆਪਣਾ ਜੀਵਨ ਜਿਉਣਾ ਭੁੱਲ ਚੁੱਕਿਆ ਹਾਂ, ਜੀਵਨ ਜਿਉਣਾ ਭੁੱਲ ਚੁੱਕਿਆ। ਅਖੀਰ ਦੇ ਵਿੱਚ ਕਹਿੰਦੇ, ਕਾਢ ਲੇਹੁ ਨਾਨਕ ਆਪਣੇ ਕਉ ਸੰਸਾਰ ਪਾਵਕ ਕੇ ਕੂਪ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਉਹ ਰਹਿਮਤ ਕਰਿਓ, ਸੰਸਾਰ ਪਾਵਕ ਕੇ ਕੂਪ, ਜਿਹੜਾ ਦੁਨੀਆ ਦਾ ਸੰਸਾਰ ਸਾਗਰ ਦਾ ਖੂਹ ਹੈ, ਇਸ ਖੂਹ ਦੇ ਵਿੱਚ ਪਤਾ ਨਹੀਂ ਕਿੰਨੇ ਗੋਤੇ ਲੱਗਦੇ ਨੇ ਮੈਨੂੰ ਨਿੱਤਾ ਪ੍ਰਤੀ, ਕਾਮ ਦੇ, ਕ੍ਰੋਧ ਦੇ, ਨਿੰਦਿਆ ਚੁਗਲੀ ਦੇ, ਈਰਖਾ ਦਵੈਸ਼ ਦੇ। ਮੈਂ ਆਪਣੇ ਅੰਦਰ ਨਫ਼ਰਤ ਵਰਗੀ ਭਾਵਨਾ ਲੈ ਕੇ ਆਉਂਦਾ। ਤੁਸੀਂ ਰਹਿਮਤ ਕਰਿਓ, ਮੇਰੀ ਝੋਲੀ ਦੇ ਵਿੱਚ ਨਿਰਮਲਤਾ ਵਾਲੀ ਦਾਤ ਪਾ ਦਿਓ, ਜਿਹਦੇ ਨਾਲ ਮੇਰਾ ਪਾਰ ਉਤਾਰਾ ਹੋ ਜਾਏ, ਜਿਹਦੇ ਨਾਲ ਮੇਰਾ ਜੀਵਨ ਸੋਹਣਾ ਸੁਚੱਜਾ ਉੱਚੇ ਖਿਆਲਾਂ ਵਾਲਾ ਬਣ ਜਾਏ। ਇਹ ਜੀ ਸ਼ਬਦ ਦੀ ਵਿਚਾਰ ਜਿਹੜੀ ਅਸੀਂ ਕੱਲ ਆਰੰਭ ਕੀਤੀ ਸੀ, ਇੱਥੋਂ ਤੱਕ ਸੰਪੂਰਨ ਹੋਈ। ਤੇ ਕੱਲ ਦੇ ਦਿਨ ਤੱਕ ਅਸੀਂ ਵਿਚਾਰਿਆ ਸੀਗਾ ਜੂਨ ਉੱਨੀ ਸੌ ਚੁਰਾਸੀ ਚਾਰ ਤਰੀਕ ਤੱਕ ਦਾ। ਚਾਰ ਤਰੀਕ ਨੂੰ ਕੱਲ ਦੇ ਦਿਨ ਵੀ ਸੀ ਆਰ ਪੀ ਐਫ ਵੱਲੋਂ, ਬੀ ਐਸ ਐਫ ਵੱਲੋਂ ਬਕਾਇਦਾ ਹਮਲੇ ਕੀਤੇ ਗਏ ਸੀ, ਗੋਲੀਆਂ ਚਲਾਈਆਂ ਗਈਆਂ, ਟੈਂਕਾਂ ਦੇ ਨਾਲ ਗੋਲੇ ਬਾਰੂਦ ਤੱਕ ਵੀ ਚਲਾਏ ਗਏ। ਇਤਿਹਾਸਕਾਰ ਕਹਿੰਦੇ ਨੇ ਵੀ ਉਸ ਵੇਲੇ ਉਹਨਾਂ ਦਾ ਮਨਸ਼ਾ ਨਹੀਂ ਸੀਗੀ ਕਿਸੇ ਨੂੰ ਮਾਰਨ ਦੀ, ਬਸ ਇਹ ਦੇਖਣਾ ਸੀਗਾ ਵੀ ਕਿੱਥੇ ਕਿੱਥੇ ਗੁਰੂ ਕੇ ਸਿੰਘ ਬੈਠੇ ਹੋਏ ਨੇ, ਕਿੱਥੇ ਕਿੱਥੇ ਇਹਨਾਂ ਨੇ ਆਪਣੇ ਮੋਰਚੇ ਲਾਏ ਹੋਏ ਨੇ। ਜਨਰਲ ਸ਼ਬੇਗ ਸਿੰਘ ਸਾਰਿਆਂ ਮੋਰਚਿਆਂ ਦੀ ਅਗਵਾਈ ਕਰ ਰਹੇ ਸੀ ਤੇ ਦੂਰ ਅੰਦੇਸ਼ੀ ਇੰਨਾ ਸੂਝਵਾਨ ਸਿਆਣਾ ਸੀਗਾ, ਸਿੰਘਾਂ ਨੂੰ ਇਹ ਗੱਲ ਕਹੀ ਹੋਈ ਸੀ ਵੀ ਤੁਸੀਂ ਕਿਸੇ ਨੇ ਵੀ ਆਪਣੇ ਵੱਲੋਂ ਗੋਲੀ ਨਹੀਂ ਆ ਚਲਾਉਣੀ, ਅੱਤ ਦੀ ਲੋੜ ਪੈਣ ਦੇ ਉੱਤੇ ਚਲਾਉਣੀ ਹੈ, ਇਹਨਾਂ ਨੇ ਦੇਖਣਾ ਆ ਵੀ ਕਿੱਥੇ ਕਿੱਥੇ ਬੈਠੇ ਹੋਏ ਨੇ। ਖੈਰ, ਕੱਲ ਦੇ ਦਿਨ ਹੀ ਵੀ ਗੋਲੀ ਬਾਰੂਦ ਚਲਾਇਆ ਗਿਆ, ਜਿਹਦੇ ਵਿੱਚ ਅਨੇਕਾਂ ਹੀ ਸ਼ਰਧਾਲੂ ਗੁਰੂ ਕੇ ਸਿੱਖ ਦਰ ਦੇ ਉੱਤੇ ਮੱਥਾ ਟੇਕਣ ਆਏ ਹੋਏ ਸੀ, ਗੋਲੀਆਂ ਦਾ ਸ਼ਿਕਾਰ ਹੋਏ। ਅਨੇਕਾਂ ਹੀ ਮਾਵਾਂ ਬੱਚੇ ਵੀ ਸ਼ਹਾਦਤ ਦਾ ਜਾਮ ਪੀ ਗਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਪ੍ਰਕਾਸ਼ ਜਿੱਥੇ ਅੰਮ੍ਰਿਤ ਵੇਲੇ ਹੋਇਆ ਸੀ, ਸ਼ਾਮ ਦੇ ਵੇਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਸੁਖਾਸਨ ਕਰਦੇ ਨੇ। ਹਰ ਕੀ ਪੌੜੀ ਜਿੱਥੇ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਹੁੰਦਾ, ਉਹਦੇ ਤੋਂ ਦੂਜੀ ਮੰਜ਼ਿਲ ਦੇ ਉੱਤੇ ਸ਼ਾਮ ਵਾਲੇ ਦਿਨ, ਕੱਲ੍ਹ ਦੇ ਦਿਨ ਹੀ ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਸੁਖਾਸਨ ਕੀਤਾ ਜਾਂਦਾ ਹੈ, ਕਿਉਂਕਿ ਬਾਹਰ ਫੌਜ ਨੇ ਹਰ ਇੱਕ ਪਾਸਿਓਂ ਆਪਣਾ ਮੋਰਚਾ ਤਾਣਿਆ ਹੋਇਆ ਸੀਗਾ ਗੁਰੂ ਕੇ ਸਿੱਖਾਂ ਨੂੰ ਮਾਰਨ ਮੁਕਾਉਣ ਦੇ ਲਈ। ਜਿੱਥੇ ਅੱਜ ਮੈਂ ਪੜ੍ਹ ਰਿਹਾ ਸੀਗਾ ਵੀ ਜਿੱਥੇ ਆਰ ਸੀ ਆਰ ਪੀ ਐਫ ਪਹੁੰਚੀ ਹੋਈ ਸੀ, ਬੀ ਐਸ ਐਫ ਪਹੁੰਚੀ ਹੋਈ ਸੀ, ਉੱਥੇ ਪੁਲਿਸ ਨੇ, ਉੱਥੇ ਫੌਜ ਨੇ ਨੇਵੀ ਤੱਕ ਦੇ ਵੀ ਗੋਤਾਖੋਰ ਨੇਵੀ ਵੀ ਬੁਲਾਈ ਹੋਈ ਸੀ। ਇੰਨਾ ਜ਼ਬਰਦਸਤ ਗੁਰੂ ਕੇ ਸਿੱਖਾਂ ਨੂੰ ਮਾਰਨ ਮੁਕਾਉਣ ਦੇ ਲਈ। ਤੇ ਉਹਨਾਂ ਦਾ ਮਨਸੂਬਾ ਇਹ ਸੀ ਮਾਰਨ ਮੁਕਾਉਣ ਦਾ ਵੀ ਦੋ ਘੰਟਿਆਂ ਤੱਕ ਦਾ ਸਮਾਂ ਲੱਗਣਾ ਹੈ ਸਭ ਕੁਝ ਖੁਰਦ ਬੁਰਦ ਕਰਨ ਦੇ ਲਈ। ਪਰ ਜਦੋਂ ਉਹਨਾਂ ਨੇ ਹੌਲੀ ਹੌਲੀ ਜਾਇਜ਼ਾ ਲਾਇਆ, ਖੈਰ ਹੱਕੇ ਬੱਕੇ ਤੱਕ ਰਹਿ ਗਏ। ਅੱਜ ਪੰਜ ਤਰੀਕ ਦਾ ਦਿਨ, ਪੰਜ ਤਰੀਕ ਦੇ ਦਿਨ ਗੁਰੂ ਕੇ ਸਿੱਖ ਗੁਰੂ ਦੇ ਨਾਲ ਸਨੇਹ ਕਰਨ ਵਾਲੇ ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ ਕਰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਪ੍ਰਕਾਸ਼ ਕਰਦੇ ਨੇ। ਗੁਰੂ ਕੇ ਸਿੱਖ ਗੁਰੂ ਕੇ ਘਰ ਦੇ ਕੀਰਤਨੀਏ ਕੀਰਤਨ ਵੀ ਕਰਦੇ ਨੇ। ਉਸੇ ਤਰ੍ਹਾਂ ਹੀ ਤੇ ਬਕਾਇਦਾ ਫੌਜ ਨੇ ਦੁਬਾਰਾ ਫੇਰ ਲੰਗਰ ਵਾਲੀ ਡਿਉਢੀ ਵਾਲੇ ਪਾਸਿਓਂ ਟੈਂਕ ਤੋਪਾਂ ਚੜ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ, ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਜਦੋਂ ਜਨਰਲ ਸੁਬੇਗ ਸਿੰਘ ਦੀ ਆਗਿਆ ਦੇ ਨਾਲ ਫਿਰ ਰੌਕਟ ਲਾਂਚਰ ਇਹਨਾਂ ਦੇ ਵਾਲੇ ਪਾਸੇ ਸਿੱਟਿਆ ਗਿਆ। ਉਹਨਾਂ ਨੂੰ ਖਦਸ਼ਾ ਸੀਗਾ ਵੀ ਇਹਨਾਂ ਦੇ ਕੋਲ ਹੈ ਨਹੀਂ ਨੇ ਇੰਨੇ ਮਾਰੂ ਹਥਿਆਰ। ਹੁਣ ਜਦੋਂ ਵੀ ਤੁਸੀਂ ਦੇਖਿਓ ਟੈਂਕ ਇਤਿਆਦ ਚੜ੍ਹਾਏ ਜਾਂਦੇ ਨੇ ਨਾ, ਉਹ ਕਿਸੇ ਦੇ ਨਾਲ ਨਿਮਰਤਾ ਦੇ ਨਾਲ ਪੇਸ਼ ਆਉਣ ਦਾ ਸਬੂਤ ਨਹੀਂ ਦਿੰਦੇ। ਟੈਂਕਾਂ ਦੇ ਨਾਲ ਜਿੱਥੇ ਕਿਤੇ ਵੀ ਹਮਲਾ ਕੀਤਾ ਜਾਂਦਾ ਹੈ, ਉੱਥੇ ਤਬਾਹੀ ਦੇ ਲਈ, ਮਾਰਨ ਮੁਕਾਉਣ ਤੱਕ ਦੇ ਲਈ ਮਨਸੂਬੇ ਰਹਿੰਦੇ ਨੇ ਅਗਲਿਆਂ ਦੇ। ਤੇ ਜੇਕਰ ਫੌਜ ਇੱਥੇ ਚੜ੍ਹ ਕੇ ਆਈ ਹੈ ਤੇ ਸਰਕਾਰ ਦੇ ਨਿਰਦੇਸ਼ ਦੇ ਨਾਲ ਆਈ ਹੈ, ਤੇ ਸਰਕਾਰ ਦਾ ਇੱਕੋ ਇੱਕ ਖਦਸ਼ਾ ਸੀਗਾ ਵੀ ਇਹਨਾਂ ਸਭਨਾਂ ਨੂੰ ਹੀ ਮਾਰਨਾ ਮੁਕਾਉਣਾ ਹੈ, ਖਤਮ ਕਰ ਦੇਣਾ ਹੈ, ਖਤਮ ਕਰ ਦੇਣਾ। ਤੇ ਉੱਥੇ ਬਰਾੜ ਨਾ ਬਕਾਇਦਾ ਇਹ ਗੱਲ ਲਿਖਦਾ ਹੈ, ਖੈਰ ਉਸਨੇ ਝੂਠੀਆਂ ਸਾਜ਼ਿਸ਼ਾਂ ਰਚੀਆਂ। ਜਿੱਥੇ ਪੁਲਿਸ, ਜਿੱਥੇ ਫੌਜ ਦੇ ਵਿੱਚ ਹੋਰ ਕਮਾਂਡਰ ਸੀਗੇ, ਉੱਥੇ ਨਾਲ ਸਿੱਖ ਵੀ ਸੀਗੇ। ਤੇ ਸਿੱਖ ਸਿੱਖਾਂ ਦਾ ਗੁਰੂ ਘਰ ਦੇ ਨਾਲ ਇੰਨਾ ਪਿਆਰ, ਇੰਨਾ ਸਨੇਹ ਕਿ ਆਪਣੀਆਂ ਜਾਨਾਂ ਤੱਕ ਵੀ ਕੁਰਬਾਨ ਕਰਦੇ ਨੇ ਗੁਰੂ ਕੇ ਸਿੱਖ ਗੁਰੂ ਘਰ ਦੀ ਰਾਖੀ ਦੇ ਲਈ। ਉੱਥੇ ਹੀ ਬਰਾੜ ਨੇ ਇਹ ਗੱਲ ਕਹਿਣੀ ਕੀਤੀ, ਆਗੂ ਬਣ ਕੇ ਭਾਸ਼ਣ ਦਿੰਦਾ ਅੱਜ ਦੇ ਦਿਨ, ਮਨੋਬਲ ਤਗੜਿਆਂ ਕਰਦਾ ਹੈ, ਮੋਟੀਵੇਸ਼ਨ ਕਰਦਾ ਵੀ ਸਾਡਾ ਗੁਰੂ ਧਾਮ ਦੇ ਨਾਲ, ਸਾਡਾ ਗੁਰੂ ਘਰ ਦੇ ਨਾਲ, ਗੁਰੂ ਕੇ ਸਿੱਖਾਂ ਦੇ ਨਾਲ ਕੋਈ ਵੀ ਵਿਰੋਧ ਨਹੀਂ ਹੈ, ਇਹਨਾਂ ਦੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ। ਹਾਂ, ਇਸ ਦਰ ਦੇ ਉੱਤੇ ਸਿੱਖੀ ਦੇ ਭੇਸ ਦੇ ਵਿੱਚ ਬੈਠੇ ਹੋਏ ਨੇ ਆਤੰਕਵਾਦੀ, ਟੈਰਰਿਸਟ, ਜਿਹੜੇ ਕਿ ਅੰਦਰ ਉਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਗੁਰੂ ਘਰ ਦੀ ਬੜੀ ਬੇਪੱਤੀ ਕੀਤੀ ਜਾ ਰਹੀ ਹੈ, ਗੁਰੂ ਘਰ ਦੀ ਪਤਾ ਨਹੀਂ ਕਿਸ ਢੰਗ ਤਰੀਕੇ ਦੇ ਨਾਲ ਬੇਅਦਬੀ ਕੀਤੀ ਜਾ ਰਹੀ ਹੈ। ਇਸ ਨੂੰ ਬਹਾਲ ਕਰਨ ਦੇ ਲਈ ਤੁਹਾਡੀ ਜ਼ਰੂਰਤ ਹੈਗੀ ਹੈ। ਬਕਾਇਦਾ ਲੈਕਚਰ ਦਿੰਦਾ ਆ ਉਹ, ਤੇ ਗੁਰੂ ਕੇ ਸਿੱਖ ਉੱਥੇ ਹੀ ਸਿਪਾਹੀ ਸੁਣ ਰਹੇ ਸੀਗੇ ਤੇ ਉਹਨਾਂ ਦੇ ਵਿੱਚੋਂ ਗੱਲ ਬਾਅਦ ਵਿੱਚ ਕਹਿੰਦਾ ਹੈ ਵੀ ਜੇਕਰ ਕੋਈ ਕਿਸੇ ਦੇ ਮਨ ਨੂੰ ਠੇਸ ਪਹੁੰਚਦੀ ਹੈ, ਕਿਸੇ ਦੇ ਮਨ ਦੇ ਵਿੱਚ ਬਲਬਲਾ ਉੱਠਦਾ ਹੈ ਕਿ ਗੁਰੂ ਧਾਮ ਦੀ ਬੇਅਦਬੀ ਹੈ, ਤਾਂ ਨਿਰਸੰਦੇਹ ਇੱਥੋਂ ਜਾ ਸਕਦਾ ਹੈ, ਨਿਰਸੰਦੇਹ ਇੱਥੋਂ ਜਾ ਸਕਦਾ ਹੈ, ਉਸ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਏਗੀ। ਤੇ ਉੱਥੇ ਹੀ ਇੱਕ ਗੁਰੂ ਕੇ ਸਿੱਖ ਨੇ ਹੱਥ ਖੜਾ ਕੀਤਾ, ਹੱਥ ਖੜਾ ਕੀਤਾ ਤੇ ਅੱਗੇ ਉਹ ਬਰਾੜ ਹੀ ਗੱਲ ਲਿਖਦਾ, ਕਹਿੰਦਾ ਵੀ ਕੋਈ ਗੱਲ ਨਹੀਂ, ਅਸੀਂ ਕੋਈ ਕੁਝ ਨਹੀਂ ਕਰਾਂਗੇ, ਤੈਨੂੰ ਇੱਥੋਂ ਬੜੇ ਸੋਹਣੇ ਸੁਚੱਜੇ ਢੰਗ ਤਰੀਕੇ ਦੇ ਨਾਲ ਜਾਣ ਦਿਆਂਗੇ। ਅੱਗੇ ਕਹਿੰਦਾ ਨਹੀਂ, ਮੈਂ ਇਸ ਕਰਕੇ ਨਹੀਂ ਹੱਥ ਖੜਾ ਕੀਤਾ ਕਿ ਮੈਂ ਇੱਥੋਂ ਜਾਣਾ ਚਾਹੁੰਦਾ ਹਾਂ, ਮੈਂ ਇਸ ਕਰਕੇ ਹੱਥ ਖੜਾ ਕੀਤਾ ਹੈ ਵੀ ਜੇਕਰ ਸਾਡੇ ਗੁਰੂ ਧਾਮਾਂ ਦਾ ਓਟ ਆਸਰਾ ਲੈ ਕੇ ਕੋਈ ਆਤੰਕਵਾਦੀ ਇੱਥੇ ਬੈਠਾ ਹੋਇਆ ਹੈ, ਮੈਂ ਅੱਗੇ ਹੋ ਕੇ ਲੜਨ ਦੇ ਲਈ ਤਿਆਰ ਬੈਠਾ ਹਾਂ। ਇਹ ਮਾਈਂਡ ਵਾਸ਼ ਕੀਤਾ ਗਿਆ ਉਹਦੇ ਵੱਲੋਂ। ਗੁਰੂ ਕੇ ਸਿੱਖ ਗੁਰੂ ਕੇ ਸਿੱਖ ਦਾ ਕਦੇ ਵੀ ਵੈਰੀ ਨਹੀਂ ਹੁੰਦਾ, ਕਦੇ ਵੀ ਵੈਰੀ ਨਹੀਂ ਹੈ। ਜਿਹੜਾ ਗੁਰੂ ਦੇ ਨਾਲ ਸਨੇਹ ਕਰਨ ਵਾਲਾ ਹੈ, ਗੁਰੂ ਘਰ ਦੇ ਨਾਲ ਸਨੇਹ ਕਰਨ ਵਾਲਾ ਹੈ। ਖੈਰ, ਇਸ ਢੰਗ ਤਰੀਕੇ ਦੇ ਨਾਲ ਅੱਜ ਦੇ ਦਿਨੀ ਵੀ ਹੋਰ ਫੌਜ ਆਈ ਹੈ, ਹੋਰ ਵੱਖੋ ਵੱਖਰੇ ਢੰਗ ਤਰੀਕੇ ਦੇ ਨਾਲ ਅੱਜ ਦੇ ਦਿਨ ਹੀ ਤਕਰੀਬਨ ਗਿਣਤੀ ਕੀਤੀ ਜਾਂਦੀ ਹੈ ਵੀ ਪੰਜ ਛਪੰਜਾ ਸ਼ਰਧਾਲੂ ਤੇ ਪੰਜ ਮਾਸੂਮ ਬੱਚੇ ਫੌਜ ਦੀ ਫਾਇਰਿੰਗ ਦੇ ਵੱਲੋਂ ਸ਼ਹਾਦਤ ਦਾ ਜਾਮ ਪੀ ਗਏ ਨੇ, ਜਿਹੜੇ ਕਿ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ ਸੀ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦੇ ਸ਼ਹਾਦਤ ਪੁਰਬ ਨੂੰ ਮੁੱਖ ਰੱਖਦੇ ਆ। ਉੱਥੇ ਹੀ ਅੱਜ ਦੇ ਦਿਨ ਹੀ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਤਿੰਨਾਂ ਦੇ ਕਹਿਣ ਦੇ ਉੱਤੇ ਭਾਈ ਪੂਰਨ ਸਿੰਘ ਜੀ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਅਗਵਾਈ ਗੁਰੂ ਘਰ ਦੀ ਸੇਵਾ ਦੇ ਵਿੱਚ ਲੱਗੇ ਹੋਏ ਸਨ, ਉਹਨਾਂ ਨੂੰ ਕਿਹਾ ਗਿਆ ਕਿ ਸਿੱਖ ਸੰਗਤਾਂ ਕਾਫੀ ਗਿਣਤੀ ਦੇ ਵਿੱਚ ਹੈਗੀਆਂ ਨੇ, ਉਹਨਾਂ ਨੂੰ ਕੋਸ਼ਿਸ਼ ਕਰੋ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਹਰ ਪਹੁੰਚਾਇਆ ਜਾਏ। ਭਾਈ ਪੂਰਨ ਸਿੰਘ ਜੀ ਨੇ ਗੁਰੂ ਘਰ ਦੇ ਵਿੱਚੋਂ ਹੀ ਇੱਕ ਛੋਟਾ ਰਸਤਾ ਸੀਗਾ ਬਾਹਰ ਨਿਕਲਣ ਵਾਲਾ, ਜਿਹਦੇ ਤੋਂ ਕਿ ਫੌਜ ਵੀ ਅਣਜਾਣ ਸੀਗੀ ਕਿ ਕਾਫੀ ਜਣਿਆਂ ਨੂੰ ਪਤਾ ਨਹੀਂ ਸੀਗਾ। ਉੱਥੇ ਲਿਜਾ ਕੇ ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਰੱਖ ਕੇ ਖਾਣ ਦੇ ਲਈ ਭੋਜਨ ਤੇ ਰਹਿਣ ਦੇ ਲਈ ਛੱਤ ਦਿੱਤੀ। ਅੱਜ ਦਾ ਦਿਹਾੜਾ, ਅੱਜ ਦੇ ਦਿਨ ਦੇ ਵਿੱਚ ਇਹ ਇੱਥੋਂ ਤੱਕ ਦਾ ਇਤਿਹਾਸ ਹੈ। ਹੋਰ ਵੀ ਇਤਿਹਾਸ ਹੈ, ਸੰਖੇਪ ਰੂਪ ਦੇ ਵਿੱਚ ਮੈਂ ਆਪ ਜੀ ਦੇ ਨਾਲ ਸਾਂਝਾ ਕੀਤਾ। ਕੱਲ੍ਹ ਦੇ ਦਿਨ ਹੀ ਜਿਹੜਾ ਕਿ ਭਾਰੀ ਗਿਣਤੀ ਦੇ ਵਿੱਚ ਫੌਜ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਸਰੂਪ ਨੂੰ ਵੀ ਗੋਲੀਆਂ ਲੱਗਦੀਆਂ ਨੇ, ਜਿਹਦੇ ਵਿੱਚ ਵੀ ਗੁਰੂ ਘਰ ਦੇ ਕੀਰਤਨੀਏ ਤੱਕ ਵੀ ਸ਼ਹਾਦਤ ਦਾ ਜਾਮ ਪੀਂਦੇ ਨੇ। ਤੇ ਅਸੀਂ ਕੱਲ੍ਹ ਦੇ ਦਿਨ ਨੂੰ ਇੱਥੋਂ ਹੀ ਲੜੀ ਨੂੰ ਅੱਗੇ ਤੋਰਾਂਗੇ। ਵਿਚਾਰਾਂ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਪਾਤਸ਼ਾਹ ਜੀ ਬਖਸ਼ਣ ਯੋਗ ਨੇ। ਅਖੀਰ ਵਿੱਚ ਬੁਲਾਓ ਫਤਿਹ, ਵਾਹਿਗੁਰੂ ਜੀ ਕਾ।